ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਮਹਾਰਾਜ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਭਾਈਕੇ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਪੰਜ ਛੇ ਨਗ ਵਿਖਾਉਣੇ ਆ, ਰਿਕੁਐਸਟ ਬੇਨਤੀ ਕਰਦੇ ਆ, ਤਿੰਨ ਚਾਰ ਵਹਿੜਾਂ ਐ, ਕੋਈ ਤਿੰਨ ਚਾਰ ਮਹੀਂ ਆ। ਆਪਣੀ ਨਰਖ ਪਰਖ ਤਸੱਲੀ ਕਰਕੇ, ਚੋ ਕੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਆ। ਠੀਕ ਆ ਜੀ, ਬੇਨਤੀ ਨੂੰ ਪ੍ਰਵਾਨ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਗਾਂਹ ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਜੇ। ਤੇ ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ। ਬਾਈ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਨਜ਼ਾਰੇ, ਵਧੀਆ ਵਧੀਆ।
ਚੜ੍ਹਦੀ ਕਲਾ, ਹੋਰ ਸੁਣਾਓ? ਤੇ ਆਈ ਜਾਂਦਾ ਜਾਈ ਜਾਂਦੇ ਨੇ,
ਆਈ ਜਾਂਦਾ ਮਾਲ ਜਾਈ ਜਾਂਦਾ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਸ਼ੁਕਰ ਆ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਜਿੰਨਾ ਵੀ ਕੋਈ ਦੁੱਧ ਬਾਅਦ ਜੋ ਵੀ ਗੱਲਬਾਤ ਸਹੀ ਜਿਹੜੀ ਜਾਣਕਾਰੀ ਹਨਾ, ਕਿਸੇ ਦਾ ਹੋਰ ਵੀ ਆਪਾਂ ਲੰਮਾ ਸਭਾ ਕੰਮ ਚਲਾਉਣਾ ਹੈ।
ਹਾਂਜੀ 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 ਸਹੀ ਗੱਲ ਹੈ, ਬਿਲਕੁਲ ਸਹੀ ਹੈ। ਘੱਟ ਹੀ ਦੱਸੋ ਅੱਧਾ ਲੀਟਰ ਚਲਾਉਣਾ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਠੀਕ ਆ, ਹਾਂ, ਜੇ ਕਿਸੇ ਭੈਣ ਭਰਾ ਦੇ ਪਸੰਦ ਨਹੀਂ ਤਾਂ ਉਹਦੀ ਸਾਈ ਸੂਈ ਜਿਹੜੀ ਵਾਪਸ ਕਰ ਦਿਆ ਕਰੋ।
ਹਾਂਜੀ ਹਾਂਜੀ, ਹੂੰ ਹੂੰ, ਠੀਕ ਠੀਕ।
ਕੋਈ ਵੀ ਆ, ਸਾਰਿਆਂ ਨੂੰ ਬੇਨਤੀ ਆ, ਇੱਕ ਗੁਰਪ੍ਰੀਤ ਇਕੱਲੇ ਨੂੰ ਨਹੀਂ, ਜਿਹੜਾ ਵੀ sandhu badarpuria dairy farm ਤੋਂ ਵੀਡੀਓ ਪਾਉਂਦਾ, ਜੇ ਕਿਸੇ ਦੇ ਨਹੀਂ ਕੋਈ ਪਸੰਦ ਲੱਗਦਾ ਜਿਹੜੀ ਸਾਈ ਮੋੜ ਦਿਆ ਕਰੋ। ਜੇ ਸਮਾਂ ਲੰਘ ਜਾਂਦਾ ਹੈ ਉਹਦਾ ਟਾਈਮ ਤੇ ਫਿਰ ਤੇ ਚਾ ਨਹੀਂ, ਜਿਹੜੀ ਗੱਲ ਉਹਨਾਂ ਨਾਲ ਸਮੇਂ ਦੀ ਗੱਲ ਕਰ ਲਿਆ ਕਰੋ। ਬਾਕੀ ਸਾਰੇ ਮੇਰੇ ਭੈਣ ਭਰਾ ਸੂਝਵਾਨ ਆ, ਨਰਕ ਪਰਖ ਤਸੱਲੀਆਂ ਕਰਕੇ ਵਧੀਆ। ਬਾਕੀ ਸਾਰੇ ਸੂਝਵਾਨ ਵਪਾਰੀ, ਕੋਈ ਵੀ ਮਾੜਾ ਵਪਾਰੀ ਨਹੀਂ ਆਪਾਂ ਕਿਸੇ ਦੀ ਵੀਡੀਓ ਪਾਉਂਦੇ, ਸਾਰੇ ਸੂਝਵਾਨ ਚੰਗੇ ਨੇ ਤੇ ਆਪਦੇ ਵਧੀਆ ਕੀਤੇ ਦੇ ਹਿਸਾਬ ਨਾਲ ਵਪਾਰ ਲੈਣ ਚਲਾ ਰਹੇ ਆ। ਠੀਕ ਆ, ਤੇ ਜੋ ਡਿਟੇਲ ਹੁੰਦੀ ਸੱਚ ਦੱਸ ਕੇ ਉਹਨੂੰ ਵਧੀਆ ਢੰਗ ਨਾਲ ਆਪਦਾ ਕਾਰੋਬਾਰ ਚਲਾਏ ਆ। ਚਲੋ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਇਸੇ ਤਰ੍ਹਾਂ ਭਰਾਵਾਂ ਨੂੰ ਬਖਸ਼ੇ, ਅਸੀਂ ਉਹਨਾਂ ਦੇ ਨਾਲ ਆ। ਠੀਕ ਹੈ ਨਾ ਬਾਈ ਗੁਰਪ੍ਰੀਤ ਸਿੰਘ?
ਹਾਂਜੀ ਹਾਂਜੀ, ਸਹੀ ਗੱਲ।
ਤੇ ਐਡਰੈਸ ਨੋਟ ਕਰਾਈਏ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ Tarn Taran Sahib.
ਹਾਂ, Mobile number.
Mobile number ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਹੂੰ ਅੱਜ ਕਿੰਨੇ ਪਸ਼ੂ?
ਅੱਜ ਤਿੰਨ ਗਾਵਾਂ ਤੇ ਤਿੰਨ ਮਹੀਂ ਆ ਜੀ।
ਕਿਆ ਬਾਤਾਂ ਏ।
ਹਾਂਜੀ ਹਾਂਜੀ।
ਆਹ ਪੀਸ ਕਿੱਥੋਂ ਕੱਢ ਮਾਰਿਆ? ਪਹਿਲੋਂ ਇਹ ਤੋਂ ਹੀ ਸ਼ੁਰੂ ਕਰੀਏ। ਕੌਡੀਆਂ ਵਾਲਾ ਸਿੰਗ ਲਾਈ ਬੈਠੀ ਸੱਜਣੋ, ਫੇਸ ਕੁਆਲਿਟੀ ਵੇਖੋ, ਕੋਕੇ ਜੜੀ ਬੈਠੀ ਆ, ਰਿੰਗ ਸਿੰਗ ਤੇ ਮੱਥੇ 'ਚ ਬੱਲ, ਕੱਦ ਵੇਖੋ ਝੋਟੀ ਦਾ ਗੱਭਰੂ ਦੇ ਬਰਾਬਰ ਚੋਬਰ ਦੇ।
ਇਹ
ਕਿਆ ਬਾਤਾਂ ਜੀ, ਕਿਆ ਸ਼ਾਗੀ ਪੂਰੀ ਕਰਮਾਂ ਵਾਲੀ ਸੋਹਣੀ, ਥਣ ਲੇਵਾ ਬੜਾ ਸੋਹਣਾ ਲੱਗਾ। ਮਗਰ ਕਿੰਨਾ ਦੁੱਧ ਤਿਆਰ ਹੋਊਗਾ ਬਾਈ ਗੁਰਪ੍ਰੀਤ ਸਿੰਘ? ਕਿਆ ਬਾਤਾਂ ਹੈ, ਥਣ ਬੜਾ ਸੋਹਣਾ ਲੱਗਾ ਹਨਾ ਕਰਮਾਂ ਵਾਲੀ ਨੂੰ।
ਨੌ ਕਿਲੋ ਦੁੱਧ ਹੈ ਜੀ, ਨੌ ਕਿਲੋ। ਥਣ ਬੜਾ ਸੋਹਣਾ, ਪਹਿਲੇ ਸੂਏ ਆ, ਪਹਿਲਣ, ਪਿਓਰ ਪਹਿਲਣ, ਕੱਦ ਪੂਰਾ ਵੱਡਾ।
ਪਹਿਲਣਿਆ ਲਓ ਜੀ, ਤੇ ਕੱਦ ਪੂਰਾ ਵੱਡਾ ਖੁੱਲ ਗਏ।
ਤੇ ਨੌਂ ਕਿਲੋ। ਬੱਚਾ
ਬੱਚਾ ਇਹਦਾ ਹੈ ਨਹੀਂ ਜੀ, ਡੇਢ ਕੁ ਮਹੀਨੇ ਦਾ ਬੱਚਾ ਦੋਵਾਂ ਦਾ ਕੋਈ ਲਾ ਲੇ।
ਹੈਗਾ ਤੇ ਦੇਣਾ ਨਹੀਂ ਆ?
ਨਹੀਂ ਹੈ ਨਹੀਂਗਾ, ਹੈ ਨਹੀਂਗਾ।
ਅੱਛਾ, ਹੈਗਾ ਹੀ ਨਹੀਂ ਆ, ਠੀਕ ਆ। ਸੂਆ ਲਓ ਸੱਜਣੋ, ਨੌਂ ਕਿਲੋ ਦੁੱਧ ਤੇ ਬੱਚਾ ਨਹੀਂ ਹੈਗਾ। ਕਿਆ ਬਾਤਾਂ, ਝੋਟੀ ਪੂਰੀ
ਪਹਿਲੇ ਸੂਏ ਝੋਟੀ ਹੀਰਾ ਹੀ ਆ, ਨਗੀਨਾ।
ਖੂਬਸੂਰਤ ਆ, ਨਹੀਂ ਹੀਰਾ ਹੀ ਆ, ਸੋਹਣੀ ਪੂਰੀ ਰੱਜ ਕੇ।
ਹਾਂਜੀ ਜੀ, ਜਿਹੜਾ ਲੈ ਗਿਆ ਯਾਦ ਹੀ ਕਰੂ।
ਹਾਂ, ਸੋਹਣੀ ਝੋਟੀ ਪੂਰੀ।
ਸੋਹਣੀ ਝੋਟੀ,
ਲਾਇਓ ਜੀ, ਲਓ ਜੀ, ਕੱਦ ਵਜਨ ਪੂਰਾ, ਸਿੰਗ ਵੇਖੋ ਕੋਕੇ ਜੜੀ ਬੈਠੀ।
ਬੜੀ ਝੋਟੀ ਗਾਂ ਬਣੇ ਸਵਾ ਲੱਖ ਤੋਂ ਵੀ ਤਾਂ ਟੱਪ ਸਕਦੀ ਹੈ ਜੀ।
ਹੂੰ, ਬੱਚਾ ਵੇ ਤੇ ਲਓ ਜੀ।
ਬੱਚਾ ਹੋਵੇ ਤਾਂ ਹੁਣ ਵੀ ਪਚਾਸੀ ਨੂੰ ਮੂੰਹ ਮਾਰਦੀ ਹੈ, ਵੇਚਦੀ ਆ,
ਅੱਛਾ, ਪਚਾਸੀ ਤੋਂ ਹੁਣ ਆਪਾਂ ਥੱਲੇ ਦੇ ਦੇਣੀ ਆ।
ਥੱਲੇ ਦੇ ਦੇਣੀ ਆ।
ਕਿਆ ਬਾਤਾਂ ਹੈ, ਫਿਰ ਤੇ ਰੇਟ ਛਾ ਗਏ ਦੇ, ਰੇਟ ਨਾਰਮਲ ਕਰਤੇ ਹੈ। ਕਿੰਨਾ ਰੇਟ ਕਰ ਦਈਏ?
ਝੋਟੀ ਬੜੀ ਸੋਹਣੀ ਆ, ਮੈਂ ਤਾਂ ਨਾ ਪਝੱਤਰ ਕਰ ਦਈਏ,
ਪਝੱਤਰ। ਚੱਲ ਬੱਚਾ ਨਹੀਂ ਹੈਗਾ, ਹੋਰ ਕਰਦੇ।
ਪੰਜ ਡਾ ਦਈਏ, ਸੱਤਰ,
ਸੱਤਰ। ਹੋਰ ਕਰੇਗਾ ਲੱਗਦਾ ਮੈਨੂੰ ਅਜੇ।
ਤਿੰਨ ਡਾ ਦੋ ਹੋਰ ਬਸ ਐਂਡ ਸੱਤਰ ਚੋਂ ਸਤਾਹਠ ਦੀ ਦੇ ਦੇਣੀ ਆ ਬਸ।
ਕਿੰਨਾ? ਸਤਾਹਠ।
ਹਾਂ ਤੇ ਨਾ, ਪਰ ਝੋਟੀ
ਪੈਂਹਠ ਹੀ ਪੈਂਹਠ ਨਾ ਕਰ ਦਈਏ,
ਛਿਆਹਠ ਕਰ ਦਈਏ, ਪੈਂਹਠ, ਦੋ ਸੌ ਰੁਪਈਆ ਹੀ ਛੋੜ ਬਸ, ਦੋ ਸੌ।
ਪੈਂਹਠ ਨਾ ਹੀ ਜਾਣ ਦੇ, ਕਿਹੜਾ ਭਾਰੀ ਹੈ। ਅੱਛਾ, ਤੇ ਜਿਹਨੇ ਲੈਣੀ ਉਹ ਫੋਨ ਲਾਵੇ, ਦੋ ਸੌ ਹੀ ਛੋਟ ਕਰਨੀ ਆ।
ਫੋਨ ਜਿੰਨੇ ਲੈਣੀ ਉਹ ਫੋਨ ਲਾਵੇ। ਹਾਂ, ਸੱਠ ਵਾਲਾ ਨਾ ਲਾਵੇ ਨਾ ਬਾਹਠ ਵਾਲਾ।
ਲਓ ਜੀ, ਲਓ ਜੀ, ਕਿਆ ਬਾਤ ਆ। ਨਹੀਂ ਪੂਰੀ ਕੋਕਾ ਕੋਕਾ ਪੀਸ ਆ ਤੇਰੀ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ, ਕੋਕਾ। ਹਾਂਜੀ, ਬੜੀ ਸੁੰਦਰ ਝੋਟੀ, ਦੰਦਾਂ ਚ ਆ ਜੀ।
ਨਹੀਂ, ਜਿੰਨੀ ਸਿਫਤ ਕਰ ਲੋ ਉਨੀ ਥੋੜੀ।
ਹਾਂਜੀ ਹਾਂਜੀ, ਓਨੀ ਥੋੜੀ ਹੈ।
ਲੇਵਾ ਵੇਖੋ ਕਿਵੇਂ ਵਲੈਤਨ ਗਾਂ ਕੋ ਬੰਨੀ ਬੈਠੀ ਆ।
ਇਹਦਾ ਹੀਰਾ ਖਰੀਦਣਾ ਜਿਹਨੂੰ ਨੌਲੇਜ ਆ ਨਾ, ਉਹਨੇ ਮਿੰਟ ਨਹੀਂ ਲਾਉਣਾ, ਇਹਦਾ ਇੱਕ ਸੋਹਣਾ ਹੀ ਆ।
ਹਾਂ ਠੀਕ ਆ। ਆਹ ਕਿੱਦਾਂ ਸੂਈ ਆ?
ਇਹ ਸੂਈ ਆ ਜੀ, ਵੀਹਾਂ ਕੁ ਦਿਨਾਂ ਦੀ ਹੋਣੀ ਹੈ, ਪੰਦਰਾਂ ਦੀ।
ਅੱਛਾ, ਕੱਟੀ ਆ, ਠੀਕ ਹੈ ਜੀ।
ਹਾਂਜੀ, ਕੱਟੀ ਆ।
ਥਾਂ ਲੇਵੇ ਦੀ ਇਹ ਵੀ ਬੜੀ ਖਬਰਦਾਰ ਹੈ।
ਸਿੰਘ ਥੋੜਾ ਜਿਹਾ ਉਪਰਾ, ਬੜੀ ਜ਼ਿਆਦੀ ਸਿੰਘ ਤੋਂ।
ਕਿੰਨਾ ਦੁੱਧ ਹੈ ਮੌਕੇ ਦਾ?
ਇਹਦੇ ਥੱਲੇ ਭਾਜੀ ਸਾਢੇ ਤੇਰਾਂ ਲੀਟਰ ਆਪਾਂ ਚੋ ਕੇ ਲਿਆਂਦਾ, ਪਰ ਹੁਣ ਸਾਢੇ ਬਾਰਾਂ ਤੇਰਾਂ, ਸਾਢੇ ਬਾਰਾਂ ਤੇਰਾਂ ਸਹੀ ਦੁੱਧ ਪੱਕਾ ਇੰਨਾ ਹੋ ਚਵਾ ਕੇ ਚਵਾਈ ਬਿਲਕੁਲ ਵਧੀਆ।
ਅੱਛਾ, ਸਹੀ ਦੁੱਧ ਪੱਕਾ ਇੰਨਾ ਹੋਊ, ਚਵਾ ਕੇ ਤਸੱਲੀ ਨਾ ਦਵਾਂਗੇ। ਅੱਛਾ, ਤੇਰਾਂ ਕਿਲੋ।
ਹਾਂਜੀ ਹਾਂਜੀ, ਸਿੰਘ ਤੋਂ ਥੋੜਾ ਜਿਹੀ ਮਾਰ ਖਾਂਦੀ ਆ ਝੋਟੀ, ਨਹੀਂ ਤੇ ਬੜੇ ਰੁਪਈਆਂ ਦੀ, ਤੇ ਮਗਰ ਵੀ ਕੱਟੀ ਵਧੀਆ।
ਹਾਂ, ਸਿੰਘ ਖੁੱਲਾ, ਚਲੋ ਖੁੱਲ ਗਈ।
ਹਾਂਜੀ,
ਲਓ ਸੱਜਣੋ, ਤੇਰਾਂ ਕਿਲੋ ਵੀਰ ਕਹਿੰਦਾ ਦੁੱਧ ਕੰਡੇ ਵਾਲਾ, ਤੇ ਬਾਰਾਂ ਮੰਨ ਕੇ ਸੌਦਾ ਕਰਕੇ ਲੈ ਜਿਓ। ਮੈਂ ਚੰਗੀ ਤੀਜਾ ਸੂਆ ਦੁੱਧ ਵਾਲੀ ਚੀਜ਼ ਆ, ਸਿੰਘ ਖੁੱਲਾ, ਬਾਕੀ ਮੈਂ ਚੰਗੀ ਸਾਰੀ ਜੱਤ ਵਾਲੀ ਮੈਂ ਆ।
ਮੈਂ ਅਸੀਂ ਬੇਲਬੂਲ ਬੜੀ ਆ ਜੀ, ਹਾਥੀ ਚ ਵਾੜੀ ਮਗਰੋਂ ਡਾਲਾ ਨਹੀਂ ਵੱਜਦਾ।
ਅੱਛਾ ਜੀ, ਲੰਮੀ ਬੜੀ ਕਰਮਾਂ ਵਾਲੀ, ਲੰਬਾਈ ਚ ਜ਼ਿਆਦੀ ਹਨਾ, ਕੱਦ ਛੋਟਾ ਲੰਬਾਈ ਚ ਜ਼ਿਆਦੀ ਆ।
ਹਾਂਜੀ ਹਾਂਜੀ ਹਾਂਜੀ, ਲੰਮੀ ਬੜੀ, ਲੰਬਾਈ ਚ ਜਾਣੀ।
ਥੱਲਿਓਂ ਤੇ ਵਲੈਤਨ ਗਾਂ ਕੂ ਫਸੀ ਪਈ ਪੂਰੀ ਹਨਾ।
ਜੇ ਤਾਂ ਹੁੰਦਾ ਸਿੰਘ ਰਿੰਗ ਸੰਧੂ ਸਾਹਿਬ, ਫਿਰ ਤਾਂ ਪੂਰੇ ਦੀ ਜਾਣੀ ਉਹਦੀ।
ਹਾਂ, ਅੱਛਾ,
ਸਿੰਘਾਂ ਤੋਂ ਮਾਰ ਖਾ ਗਈ, ਰੁਪਈਆ ਵੀਹ ਹਜ਼ਾਰ ਹੀ ਘਟਾ ਜਾਣਾ। ਅੱਸੀ ਦੀ ਦੇ ਦੇਣੀ ਏ,
ਸਿੰਘਾਂ ਤੋਂ ਹੁਣ ਕੀ ਮੁੱਲ ਕਰ ਲਗੇ?
ਅੱਸੀ ਕਰ ਲਈਏ, ਅੱਸੀ
ਅੱਸੀ ਹੋਰ ਕਰਦੇ,
ਦਾ ਦੋ ਤੁਸੀਂ ਕੇ ਦੋ ਹਜ਼ਾਰ ਦਵਾਂ,
ਪੰਜ ਹੀ ਮੈਂ ਫਿਰ ਡਾਊਂਗਾ।
ਪੰਜ ਧੱਕਾ ਹੋ ਜਾਣਾ।
ਪੰਜ ਨਾ ਜਾਣ ਦਈਏ, ਜਾਣ ਦੋ ਪਝੱਤਰ ਦੀ।
ਦੋ ਸੌ ਹੀ ਛੋੜੇ ਚੋਂ, ਜ਼ਿਆਦਾ ਨਹੀਂ।
ਲਓ ਜੀ, ਕਿਆ ਬਾਤ ਆ, ਦੋ ਸੌ ਵਾਲੀਆਂ ਛੋਡਾਂ ਵਾਲੇ ਆ ਗਏ ਖਾਲਸੇ ਹੈ। ਗੁਰਪ੍ਰੀਤ ਸਿੰਘ ਆ ਗਿਆ, ਦੋ ਸੌ ਛੋੜ ਕਰੂਗਾ, ਮੁੱਲ ਫਿਕਸ ਕਰਤੇ ਵੀਰ ਜੀ। ਤੇ ਆਹ ਕਣਵਾ ਸੂਆ ਆ ਗਈ ਨੀਲੀ ਰਾਵੀ ਦਾ ਪੱਖ ਰੱਖਦੀ ਜਿਹੜੀ।
ਇਹ ਤੀਜਾ ਸੂਆ ਜੀ, ਮਗਰੇ ਤੇ ਕੱਟਾ ਪੰਦਰਾਂ ਦਿਨਾਂ ਦਾ।
ਲਓ ਜੀ, ਬ੍ਰੈਡਰ ਇਹ ਵੀ ਬੰਨੀ ਬੈਠੀ ਆ, ਮਈਆਂ ਸਿਰਾ ਹੀ ਸਾਰੀਆਂ ਲੱਭੀਆਂ ਜਵਾਨਾ।
ਇਹਦੇ ਥੱਲੇ ਚਵਾਈ ਇਹਦੀ ਗਾਵਾਂ ਵਾਲੀ, ਇਹਦੀ ਨਾ ਚਵਾਈ ਤੇ ਲੇਵੇ ਵੱਲੋਂ ਕਸਰ ਬੜੀ ਕੱਢੀ ਇਹਨੇ, ਵੱਡੇ ਵੱਡੇ ਮੱਝਾਂ ਨੂੰ ਮਾਤ ਪਾ ਗਈ।
ਹੂੰ ਨਹੀਂ, ਉੱਤੋਂ ਪਤਲੇ ਚੰਮ ਦੀ ਜਿਵੇਂ ਗੰਢੇ ਦੀ ਛੇਲਰ ਕਾ, ਤੇ ਵਿੱਚੋਂ ਮਿੱਠਾ ਖਰਬੂਜਾ ਹੈ
ਹਾਂਜੀ ਹਾਂਜੀ। ਲੇਵਾ ਬੜਾ ਕਰਦੀ, ਚਵਾਈ ਬੜੀ ਇਹਦੀ।
ਆ ਉੱਤੋਂ। ਹੂੰ
ਹਾਂਜੀ, ਦਸ ਕਿਲੋ ਦੁੱਧ ਮਿਣ ਕੇ ਕੋ ਲੈ ਜੇ ਭਰਾ, ਦਸ ਕਿਲੋ ਪੱਕਾ, ਪੱਕਾ ਗਰੰਟੀ ਆ।
ਦਸ ਕਿਲੋ। ਅੱਛਾ, ਪੱਕਾ।
ਤੇ ਚਵਾਈ ਇਹਦੀ ਫੁੱਲ ਗਰੰਟੀ ਇਹਦੀ ਚਵਾਈ ਦੀ, ਭਾਰ ਪਿੱਛੇ ਦੀ ਕੋਈ ਚੱਕਰ ਨਹੀਂ।
ਅੱਛਾ ਜੀ, ਮੁੱਲ ਮੁੱਲ ਕੀ ਕਰ ਲਗੇ?
ਮਗਰਾ
ਸਿਫਤਾਂ ਹੁਣ ਛੱਡ ਕੇ ਦੀਆਂ ਕਰਮਾਂ ਵਾਲੀ ਦੀਆਂ, ਆਪੇ ਉਹਨਾਂ ਜਿੰਨਾ ਲੈਣੀ ਹੋਈ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਕਿ ਕਿੱਦਾਂ ਦੀ ਆ।
ਸੱਤਰ ਦੀ ਜਾਣ ਦੀ, ਪੈਂਹਠ ਦੀ ਜਾਣ ਦੀ ਕਿ
ਤੁਹਾਡੀ ਕੋਈ ਪੈਂਹਠ ਦੀ ਹੋਰ ਕਰ ਦਈਏ,
ਤਰੇਹਠ ਦੀ,
ਸੱਠ ਹੀ ਕਰ ਲਾ ਪੂਰਾ
ਸੱਠ ਹੀ ਜਾਣ ਦੀ ਕਿ। ਪਰ ਆਹ ਵੇਖੋ ਫੁੱਟਬਾਲ ਬਣਿਆ ਪਿਆ ਇਹੋ।
ਜਾਣ ਕੇ। ਹਾਂ ਠੀਕ ਆ, ਸੱਠ ਹਜ਼ਾਰ ਦੀ ਆ ਨਾ ਜਾਣ ਦਈਏ।
ਚਵਾਈ ਬੜੀ ਉੜਦੀ ਜਾਣੀ, ਚਵਾਈ ਬੜੀ।
ਇਹ ਉੜਦੀ ਜਾਣੀ, ਇਹ ਨਹੀਂ ਲੱਭਣੀ, ਇਹ ਨਹੀਂ ਲੱਭਣੀ। ਆ ਕਿੱਥੋਂ ਡਰੋਜਲ ਕੱਢ ਲਿਆ ਵੱਡਾ ਹੈਂ?
ਇਹ ਹੁਣੇ ਆਈ ਆ ਜੀ।
ਇਹ ਤੇ ਜਿਵੇਂ ਛੱਲੀਆਂ ਨਹੀਂ ਲਾਈਆਂ ਹੁੰਦੀਆਂ ਵੇ, ਕਿੱਡੇ ਕਿਹੜਾ ਥਾਣ ਬੱਲਾ ਹਨਾ,
ਥਾਣ ਬੜਾ, ਚਵਾਈ ਬੜੀ ਇਹਦੀ, ਉਂਗਲ ਉਂਗਲ ਜੋਟੀ ਮੋਟੀ ਧਾਰ, ਪਲੀ ਪਲੀ ਸੰਭੀ ਵੇਖੋ ਕਿੰਨੀ।
ਏਡੀ ਪੋਲੀ ਆ ਇਹ ਤੇ ਮੈਨੂੰ ਜਾਪਦਾ ਚੂਰੀ ਕੁੱਟ ਕੁੱਟ ਕੇ ਖਵਾਉਂਦੇ ਰਹੇ, ਇੰਨੀ ਪਾਲੀ ਆ।
ਇਹ ਨਾ ਸੰਧੂ ਸਾਹਿਬ ਉਹਨਾਂ ਦੀ ਚੱਕੀ ਆ, ਚੱਕੀ ਉਹਨਾਂ ਦੀ ਵੰਡ ਵਾਲੀ ਆ, ਵੰਡ ਵਾਲੀ ਚੱਕੀ ਆ।
ਪਾਲੀ ਬੜੇ ਸਾਫ ਸ਼ੌਂਕ ਨਾਲ। ਅੱਛਾ, ਚੱਕੀ ਵੰਡ ਵਾਲੀ ਇਹ ਫਿਰ ਆਟਾ ਹੀ ਖਾਧੀ ਗਈ, ਤਾਈਏ ਲੋਲੜ ਪੋਲੜ ਦੀ ਬਣੀ ਪਈ।
ਤੇ ਆਟਾ ਇਹਦੇ ਇੱਕ ਝੋਟੀ ਸੀ ਤੇ ਇਹੋ ਹੀ ਗਾਂ ਸੀ। ਤੇ ਲੋਲੜ ਪੋਲੜ ਜੀ ਨਾ ਬੱਚੇ ਨੂੰ ਵੇਖੋ ਕੀ ਪਾਉਂਦੇ ਰਹੇ, ਕਿੱਡਾ ਪਾਲਿਆ ਵੀਹਾਂ ਦਿਨਾਂ ਦਾ, ਬੜਾ ਰਾਜੀ ਆ।
ਮਗਰ ਵੱਛਾ ਆ ਗਿਆ, ਵੱਛਾ ਵੀ ਬੜਾ ਪੂਰਾ ਹੀ ਰਾਜੀ ਆ। ਮੈਂ ਨਾ ਜੀ ਕਿਆ ਬਾਤਾਂ, ਥਾਣ ਵੇਖੋ ਸੱਜਣੋ, ਰੋਗ ਰੋਗ ਦਾ ਮੋਟਾ, ਜਰਸੀ ਕ੍ਰੋਸ ਅੰਗ ਪੰਜਾਬ ਵਾਲੀ ਵੱਡੀ ਤੇ ਐਚ ਐਫ, ਠੀਕ ਆ, ਵੱਡੀ ਪੂਰੀ ਪਲੀ।
ਖਾਣ ਵੇਖੋ,
ਲਓ ਜੀ।
ਇਹ ਜਿੰਨਾ ਪਾਓਗੇ ਓਨਾ ਹੀ ਚਾਹੋਗੇ,
ਅੱਛਾ, ਹੁਣ ਮੌਕੇ ਦਾ ਦੁੱਧ ਕਿੰਨਾ ਹੈ?
ਜਿੰਨਾ ਪਾਓਗੇ। ਮੌਕੇ ਦਾ ਆਪਾਂ ਪੰਦਰਾਂ ਉਹਨਾਂ ਆਖਿਆ, ਆਪਾਂ ਚੌਦਾਂ ਕਰਕੇ ਦੇ ਦੇਣਾ, ਚੌਦਾਂ ਕਿਲੋ।
ਚੌਦਾਂ ਕਿਲੋ। ਅੱਛਾ ਜੀ,
ਤੇ ਜੇ ਕੋਈ ਭੈਣ ਭਰਾ ਪਾਵੇ ਉਹ ਉੱਥੇ ਪਾਉਂਦੇ ਫੀਡ ਉਹ ਦੂਜੀ ਚੂਰੀ ਚਾਰੀ ਜੀ, ਜੇ ਕਾਰਗਿਲ ਕੋਈ ਪਾਵੇ ਤੇ ਹੋਰ ਵਧੂਗੀ।
ਅੱਛਾ,
ਸੱਜਰ ਸੂਈ
ਮੌਕੇ ਦਾ ਪੰਦਰਾਂ ਕਿਲੋ ਦੁੱਧ ਹੈ ਤੇ ਚੌਦਾਂ ਦੇ ਦੇਣੀ ਆ।
ਚੌਦਾਂ ਦੀ ਦੇਣੀ ਆ, ਉਹਨਾਂ ਪੰਦਰਾਂ ਆਖਿਆ, ਆਪਾਂ ਚੌਦਾਂ ਮੰਨਦੇ।
ਕਿਆ ਬਾਤਾਂ ਹੈ। ਅੱਛਾ ਜੀ, ਤੇ ਮੁੱਲ ਕੀ ਕਰ ਦਈਏ?
ਹਾਂਜੀ, ਦਿਨੇ ਆਪਾਂ ਚੋਈ ਮੁੱਲ ਮੈਂ ਤਾਂ ਨਾ ਇਹੋ ਜਿਹੀਆਂ ਦਾ ਸੱਠ ਸੱਠ ਮੰਗੀ ਜਾਂਦੇ ਲੋਕ।
ਮੰਗੀ ਜਾਂਦੇ ਆ, ਪਰ ਮੈਨੂੰ ਪਤਾ ਤੂੰ ਨਹੀਂ ਗਏ।
ਪਚਵੰਜਾ ਪਚਵੰਜਾ ਦੀ ਦਈਏ, ਅੱਧੀ ਦੀ ਦੇ ਦਈਏ ਪੂਰੀ ਪੰਜਾਹ ਦੀ।
ਪਚਵੰਜਾ ਦੀ, ਪੂਰੀ ਪੰਜਾਹ ਦੀ ਜਾਣ ਦੇ, ਫਿਰ ਮਾਰਦੇ ਥਾਪੀ। ਤੇ ਹੋਰ ਕੋਈ ਇਰਾਦਾ ਜੀ?
ਅਜੇ ਮੈਂ ਸੋਚਦਾ ਅਜੇ ਹੋਰ ਕਰੂਗਾ।
ਦੋ ਹੋਰ ਛੱਡ ਦੇ, ਗੱਲ ਹੀ ਕੋਈ ਨਹੀਂ।
ਲੈ ਵੱਜ ਗਈ ਅੜਤਾਲੀ ਹਜ਼ਾਰ ਦੀ ਥਾਪੀ ਸੱਜਣੋ।
ਅੜਤਾਲੀ ਹਜ਼ਾਰ ਰੁਪਈਏ ਦੀ, ਚੌਦਾਂ ਕਿਲੋ ਦੁੱਧ ਆ, ਆੜਾ ਆੜਾ ਥਣ, ਗੱਲ ਹੀ ਕੋਈ ਨਹੀਂ।
ਲਓ ਜੀ, ਕਿਆ ਬਾਤਾਂ ਹੈ, ਮੁੰਡਾ ਰੂਹ ਖੁਸ਼ ਕਰ ਦਿੰਦਾ ਵੀਡੀਓ ਬਣਾਉਣ ਲੱਗਿਆ ਪੂਰੀਆਂ ਉੜਦੀਆਂ ਵਾਲਾ ਹੈ।
ਕਢਾਓ ਭਾ ਆਪਣਾ ਸਾਰਿਆਂ ਨੂੰ ਜਾਇਜ਼ ਆ। ਹੂੰ
ਸ਼ਾਹੀ ਅਲ ਕ੍ਰੋਸ ਦੀ ਆ ਗਈ ਹੈ।
ਸ਼ਾਹੀ ਹਲਕਾ ਪੰਜ ਤੋਂ ਸੱਤ ਦਿਨ ਲੈਂਦੀ ਆ।
ਅੱਛਾ, ਫ੍ਰੀ ਵਾਲਾ
ਇਹਦਾ ਤਾਂ ਰੇਟ ਹੀ ਕੋਈ ਨਹੀਂ ਕਰਨਾ ਤੇ ਗੱਲ ਹੀ ਕੋਈ ਨਹੀਂ। ਅੱਜ ਨਾ ਜਾਣ ਦੀ ਆਪਾਂ ਮਹੀਂ ਲਈਆਂ ਦੋ ਤਿੰਨ, ਉਹ ਪੈਸੇ ਆਪਾਂ ਇਦਾਂ ਤੋਂ ਤਾਰਨੇ ਕਰਮਾ।
ਅੱਜ ਜਾਣ ਦੇਣੀਆਂ ਉੜਦੀਆਂ। ਲਓ ਜੀ, ਮਗਰ ਵੇਖੋ ਢਿੱਲ ਸੱਜਣੋ, ਢਿੱਲ ਵੇਖੋ ਕੀ ਕਰਦੀ ਬਣਾਈ ਬੈਠੀ ਜੁਗਾੜ। ਲਓ ਜੀ, ਲੈ।
ਪਲੀ ਬੜੀ ਆ ਜੀ, ਦੂਜੇ ਸੂਏ ਸੂਣਾ ਨੇ, ਠੰਡੀ ਠੁੰਡੀ।
ਅੱਛਾ, ਹਾਂ ਠੀਕ ਆ।
ਹਾਂਜੀ ਹਾਂਜੀ, ਤੇਪਾ ਤੂਪਾ ਵਧੀਆ।
ਥਾਣ ਵੇਖੋ, ਸੂੰਦੀ ਨਹੀਂ ਅਜੇ ਦੋ ਚਾਰ ਦਿਨ ਹਨਾ, ਅਜੇ ਪੂਰਾ ਬਣ ਕੇ ਸੂਗੀ ਹੈਂ।
ਅਜੇ ਨਹੀਂ ਸੁਣਦਾ। ਹਾਂ ਬਿਲਕੁਲ ਜੀ ਬਿਲਕੁਲ, ਪੂਰਾ ਬਣ ਕੇ ਸੂਈ।
ਇਹਦਾ ਫਿਰ ਕਿੰਨਾ ਮੁੱਲ ਕਰ ਦਈਏ?
ਇਹ ਆਪਾਂ ਇਹਦਾ ਮੁੱਲ ਕੀ ਕਰਨਾ, ਤੀਹ ਦੀ ਦੇ ਦਈਏ ਕਿ ਹੂੰ
ਤੀਹ ਦੀ ਹੋਰ ਕਰਦੇ ਅੱਜ ਜਾਨ ਦੇ ਪੰਜੀ ਦੀ, ਉੱਡਣ ਦੇ ਡੋਰ ਗਏ ਜਾਂ ਉੱਡਣ ਦੇ ਡੋਰ ਗਏ।
ਅਠਾਈ ਸਤਾਈ ਪੰਜੀ ਧੱਕਾ ਹੈ ਨਾ, ਦੋ ਸੌ ਦੋ ਸੌ ਛੋੜ ਜਾਣ ਦੋ।
ਤੇ ਆ ਡੱਬੀ ਕੱਢ ਮਾਰੀ, ਕਿਆ ਬਾਤਾਂ।
ਚੱਲ ਤੂੰ ਵੀ ਆ। ਇਹ ਪਹਿਲਣ ਸੂਈ ਨੂੰ ਚਾਰ ਦਿਨ ਹੋਏ।
ਪਹਿਲੀ ਮਗਰ ਵਛੀ, ਵੱਛਾ ਡੱਬਾ ਆ ਗਿਆ।
ਆਓ ਬੱਚਾ ਬੈਠਾ, ਬੱਚਾ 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 ਪੂਰਾ ਡੱਬਾ,
ਅੱਛਾ, ਪਹਿਲਣ।
ਅੱਠ ਕਿਲੋ ਬੌਲਾ।
ਅੱਛਾ,
ਹਾਂਜੀ ਹਾਂਜੀ,
ਲਓ ਜੀ, ਡੱਬੀ ਤੇ ਅੱਠ ਕਿਲੋ ਬੌਲਾ ਤੇ ਨਾਲ ਨਿੱਕਾ ਨਿੱਕਾ ਸਿੰਗ।
ਅੱਠ ਕਿਲੋ, ਨਿੱਕਾ ਨਿੱਕਾ ਸਿੰਗ।
ਠੀਕ ਹੈ ਜੀ।
ਹੂੰ
ਲਓ ਜੀ,
ਇਹੋ ਜਿਹੀਆਂ ਦੇ ਭਾਅ ਬੜੇ, ਪਰ ਜਿਹੜਾ ਲੈ ਜੂ ਨਾ ਸੱਜਰ ਗਾਂ, ਤੋਕੜਾਂ ਵਾਲਾ ਰੇਟ, ਤੋਕੜਾਂ ਵਾਲਾ ਰੇਟ,
ਯਾਦ ਕਰੂਗਾ ਤੋਕੜਾਂ ਵਾਲਾ। ਲਓ ਜੀ, ਡੱਬੀ
ਡੱਬੀ
ਥਾਂ ਥੁਣ ਪੂਰਾ ਬਣਾ ਜਾਂਦੀ ਆ, ਓਕੇ ਰਿਪੋਰਟਾਂ ਕਰ ਦਿੰਦੀ ਪੂਰੀਆਂ।
ਪੂਰਾ ਪੂਰਾ ਹੱਥੀਂ ਚਵਾਈ ਵਾਲਾ। ਹਾਂ
ਹੈਂ, ਭਲਵਾਨਾ ਕੋਈ ਚਵੜੀ ਹੋ ਕੇ ਬੜਾ ਤੁਰਦੀ ਬਣਾਉਂਦੀ ਹਨਾ ਥਣ ਚੱਡਾ।
ਬੜੀ। ਹਾਂਜੀ ਹਾਂਜੀ, ਥਣ ਚੱਡਾ ਬੜਾ, ਚਾਰੂ ਚੂਰੂ ਚੰਗੀ ਹੈ।
ਲਓ ਜੀ, ਸੋਹਣੇ ਸਿੰਘਾਂ ਵਾਲੀ ਡੱਬੀ, ਨਿੱਕਾ ਨਿੱਕਾ ਸਿੰਘ।
ਸਿੰਘਾ ਸਿੰਘਾ ਦਾ ਡੱਬੀ, ਨਿੱਕਾ ਨਿੱਕਾ ਸਿੰਘ,
ਕੋਈ ਨਹੀਂ, ਲੈ ਜਾਓ ਮੋਰੀ ਉੱਥੇ ਰੋਕ ਕਰ ਲਿਓ। ਲਓ ਜੀ ਸੱਜਣੋ, ਸੋਹਣੀ ਆ ਵੈੜ, ਪਹਿਲਾ ਸੂਆ, ਤਾਜੀ ਸੂਈ ਆ। ਠੀਕ ਹੈ ਜੀ। ਲਓ ਜੀ,
ਅੱਠ ਕਿਲੋ ਬੌਲਾ ਵੀਰ ਜੀ ਇਹਦੇ ਥੱਲੇ, ਅੱਠ
ਅੱਠ ਤੇ ਮੁੱਲ ਕਿਹੜਾ ਰਹਿ ਗਿਆ ਮੁੱਲ?
ਦਸ ਕਿਲੋ ਦੁੱਧ ਦਊ ਵੀਰ ਮਾਨ ਨਾਲ। ਮੁੱਲ ਇਹਦਾ ਵੀ ਤੀਹ,
ਅੱਛਾ,
ਅਠਾਈ ਕਰ ਦਈਏ ਕਿ
ਇਹ ਵੀ ਉੱਥੇ ਜਾਂ ਤੇ ਜਿਹੜਾ ਜੀ ਕਰੂ ਪੰਜੀ ਪੰਜੀ ਦੀ ਲੈ ਜਾਊ। ਉਹ ਆ ਜਾਣ ਦੋ ਪੰਜੀ ਪੰਜੀ ਪੰਜਾਹ।
ਪੰਜੀ ਪੰਜੀ ਪੰਜਾਹ ਤੇ ਜਾਣ ਦੋ ਫਿਰ। ਹੁਣ ਤੇ ਜਾਣ ਕੇ ਗੱਲ ਹੀ ਕੋਈ ਨਹੀਂ।
ਹੂੰ
ਗਾਂ ਦੇਖੋ ਇਹਦਾ ਥਣ ਮੋਟਾ ਹੈ, ਸਿਫਤਾਂ ਦੀਆਂ ਕੀ ਕਰੀਏ, ਜਿਹੜਾ ਲੈ ਜੂ ਯਾਦ ਕਰੂ।
ਠੀਕ ਹੈ ਜੀ।
ਹਾਂਜੀ, ਇਹੋ ਪਸ਼ੂ।
ਇਹੋ ਪਸ਼ੂ ਆਪਣੇ ਕੋਲ ਸੱਜਣੋ। ਲਓ, ਨਰਕ ਪਰਖ ਤਸੱਲੀਆਂ ਕਰ ਲਿਓ, ਪਸ਼ੂ ਇਹੋ ਆ। ਲੁੱਟ ਲਿਓ ਮੇਲਾ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ।